ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਰੂਪਨਗਰ ਸادات ਗੁਰਨੀਤ ਸਿੰਘ ਜੀ ਖਰਾਨਾ ਆਈਪੀਐਸ ਉਹਨਾਂ ਦੀਆਂ ਕ੍ਰਾਈਮ ਫ੍ਰੀ ਇੱਕ ਪੰਜਾਬ ਨੂੰ ਬਣਾਉਣ ਦੇ ਟੀਚੇ ਦੇ ਸੰਬੰਧ ਵਿੱਚ ਜੋ ਅਸੀਂ ਲਗਾਤਾਰ ਕਾਰਵਾਈ ਕਰਦੇ ਰਹੇ ਨੇ ਇਸ ਸੰਬੰਧ ਵਿੱਚ ਸਾਨੂੰ ਇੱਕ ਡਾਕਟਰੀ ਰੁਕਾ ਸਾਨੂੰ ਮੌਸੂਲ ਹੋਇਆ ਕਿ ਇੱਕ ਭਗਜੀਤ ਸਿੰਘ ਨੇ ਜੀ ਪੁੱਤਰ ਕਿਸ਼ਨ ਸਿੰਘ ਵਾਸੀ ਮਕਾਨ ਨੰਬਰ 7 ਵਾਰਡ ਨੰਬਰ 10 ਬਾਗ ਕਲੋਨੀ ਅਨੰਦਪੁਰ ਸਾਹਿਬ ਜੋ ਕਿ ਟਰਾਂਸਪੋਰਟ ਦਾ ਕੰਮ ਕਰਦੇ ਨੇ ਤੇ ਆਪਦੇ ਟਰਾਂਸਪੋਰਟ ਵਿੱਚ ਕਿਸੇ ਕੋਈ ਟਰੱਕ ਖਰਾਬ ਹੋਣ ਦੇ ਸਿਲਸਿਲੇ ਵਿੱਚ ਉਹ ਰਾਤ ਨੂੰ ਆਨੰਦਪੁਰ ਸਾਹਿਬ ਕੋਲ ਕੇ ਜੋ ਅਗੰਪੁਰ ਮਾਈਨਿੰਗ ਕ੍ਰਸ਼ਰ ਜ਼ੋਨ ਬੰਦਾ ਹੈ ਸੌਰੀ ਉੱਥੇ ਆਪਣੇ ਕਿਸੇ ਟਰੱਕ ਨੂੰ ਦੇਖਣ ਲਈ ਪਹੁੰਚੇ ਸੀ ਤੇ ਉਸ ਵੇਲੇ ਉੱਥੇ ਤਿੰਨ ਵਿਅਕਤੀ ਜਿਨ੍ਹਾਂ ਵਿੱਚੋਂ ਕਿ ਇੱਕ ਹਿਮਾਂਸ਼ੂ ਟੰਡਨ ਵਾਸੀ ਕੀਰਤਪੁਰ ਸਾਹਿਬ ਲੱਕੀ ਜਿਮ ਵਾਲਾ ਵਾਸੀ ਅਗੰਪੁਰ ਤੇ ਹਰਸ਼ ਕੁਮਾਰ ਵਾਸੀ ਅਗੰਪੁਰ ਇਹ ਲੋਕ ਉੱਥੇ ਇੱਕ ਇਨੋਵਾ ਗੱਡੀ ਵਿੱਚ ਆਏ ਤੇ ਇਹਨਾਂ ਨੇ ਆ ਕੇ ਬਿਨਾ ਕਿਸੇ ਪ੍ਰੋਵੋਕੇਸ਼ਨ ਦੇ ਹਵਾਈ ਫਾਇਰ ਕੀਤਾ ਪਹਿਲਾਂ ਜੀ ਹਿਮਾਂਸ਼ੂ ਟੰਡਨ ਨੇ ਉਸ ਤੋਂ ਬਾਅਦ ਜਿਹੜੇ ਹਰਸ਼ ਕੁਮਾਰ ਨੇ ਉਹਨਾਂ ਨੇ ਅਸால்ਟ ਕੀਤੀ ਇਹਨਾਂ ਦੀ ਪਗਜੀਤ ਸਿੰਘ ਦੀ ਤੇ ਹਿਮਾਂਸ਼ੂ ਟੰਡਨ ਨੇ ਹੀ ਇੱਕ ਹੋਰ ਫਾਇਰ ਕੀਤਾ ਜੋ ਕਿ ਇਹਨਾਂ ਦੇ ਕੰਨ ਦੇ ਨਜ਼ਦੀਕ ਤੋਂ ਹੁੰਦਾ ਹੋਇਆ ਗੁਜ਼ਰਿਆ ਜੀ ਸੋ ਔਨ ਦਾ ਬੇਸਿਸ ਆਫ ਦਾਰਜੀ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਇੱਕ ਐਫ ਆਰ ਨੰਬਰ 5 ਆਫ 2026 ਅੰਡਰ ਸੈਕਸ਼ਨ 109 115 3245 ਤਿੰਨ ਫਿਕਵਾਂਜਾਦੋ 1913 190 ਬੀਐਨਐਸ ਅਤੇ 25 59 ਆਰਮਜ਼ ਐਕਸ ਜੀ ਜੋ ਹੈਗੀ ਅਸੀਂ ਦਰਜ ਕੀਤੀ ਹੈ ਤੇ ਹੁਣ ਅਸੀਂ ਤਫਤੀਸ਼ ਉਹਦੀ ਕਰ ਰਹੇ ਹਾਂ ਤੇ ਮੁਜਰਮਾਂ ਨੂੰ ਅਸੀਂ ਜਲ ਤੋਂ ਜਲਦ ਜੋਹੇਗਾ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਇਹ ਤਿੰਨ ਹੀ ਜਾਣੇ ਸੀ ਕਿ ਹੋਰ ਵੀ ਕੁ ਬੰਦੇ ਨਾਲ ਸੀਗੇ ਦੇਖੋ ਇਹਨਾਂ ਦੇ ਦਸਤਾਨ ਮੁਤਾਬਕ ਉਥੇ ਤਿੰਨ ਜਾਣੇ ਸੀਗੇ ਜੀ ਬਾਕੀ ਉਸ ਬੰਦੇ ਹੋਰ ਤਫਤੀਸ਼ ਹੋएगी ਅਸੀਂ ਮੁਕੰਮਲ ਕਰ ਰਹੇ ਹਾਂ ਜੀ ਕਿੰਨੇ ਗਰਾਉਂਡ ਫਾਇਰ ਕੀਤੇ ਸੀ ਜੀ ਦੋ ਰਾਉਂਡ ਫਾਇਰ ਕੀਤੇ ਨੇ ਸੀ ਜੋ ਹਜ ਤੱਕ ਇਹਨਾਂ ਨੇ ਦੱਸਿਆ ਬਾਕੀ ਸਾਡੀ ਤਫਤੀਸ਼ ਦਾ ਹਿੱਸਾ ਹੈ ਅਸੀਂ ਜਾ ਕੇ ਉੱਥੇ ਜੋ ਹੈਗਾ ਕੇਸਿੰਗਸ ਵਗੈਰਾ ਉੱਥੇ ਟ੍ਰੇਸ ਕਰਾਂਗੇ ਜਿਵੇਂ ਮਿਲਦੀਆਂ ਨੇ ਜੋ ਉਹਨੂੰ ਕੇਸ ਫਾਈਲ ਦਾ ਹਿੱਸਾ ਬਣ ਜਾਏਗਾ ਠੀਕ ਹੈ ਇਹਨਾਂ ਲਈ ਗ੍ਰਿਫਤਾਰੀ ਤੋਂ ਦੂਰ ਬਾਹਰ ਜੀ ਫਿਲਹਾਲ ਇਹ ਗ੍ਰਿਫਤਾਰੀ ਤੋਂ ਦੂਰ ਨਹੀਂ ਹੈ ਜੀ ਐਬਸਕਾਉਂਡ ਕਰ ਰਹੇ ਨੇ ਜੀ ਅਸੀਂ ਜੋ ਸਾਡੀਆਂ ਰੀਡਿੰਗ ਟੀਮਸ ਨੇ ਦੇ ਆਰ ਔਨ ਦ ਵੇ ਉਹ ਆਪਣਾ ਕੰਮ ਜੋ ਹੈਗਾ ਨੇ ਕਰ ਲੈਣਗੇ